ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ 'ਚ ਬਲੌਗ ਲੈ ਕੇ ਹਾਜ਼ਰ ਹਾਂ ਜੀ। ਆਹ ਦੇਖੋ ਜੀ, ਇਹ ਬਜ਼ੁਰਗ ਖੜੇ ਨੇ, ਇਹ ਦੱਸਦੇ ਨੇ ਵੀ ਇਹ ਸੰਤਾਲੀ ਤੋਂ ਪਹਿਲਾਂ ਦੀ ਉਹ ਇਹ ਜਗ੍ਹਾ। ਇੱਟ ਦੇਖੋ, ਉਦੋਂ ਵੀ ਬੜੀ ਇੱਟ ਆ ਗਈ ਸੀ। ਉਹ ਦੇਖੋ ਅੰਦਰ ਡਿਜ਼ਾਈਨ ਬਣਾਏ ਹੋਏ, ਉਹ ਦੇਖੋ ਦੇਖੋ ਅੰਦਰ ਤਾਂ ਖੋਲਾ ਬਣ ਗਿਆ ਇਹ। ਆਹ ਇੱਟ ਬਾਅਦ ਚ ਭਰੀ ਹੋਈ ਆ ਵਿੱਚ ਆਹ ਗੇਟਾਂ ਦੇ, ਤੇ ਆ ਜਿਹੜਾ ਡਿਜ਼ਾਈਨ ਬਣਿਆ ਗਲਾਈ ਚ ਨੇ ਗੇਟ, ਇਹ ਪਹਿਲਾਂ ਦੇ ਨੇ। ਤੇ ਇੱਧਰ ਤਾਇਆ ਜੀ ਨੇ, ਇਹਨਾਂ ਨੂੰ ਪੁੱਛਦੇ ਆ ਵੀ ਇਹ ਕਿਹਦੀ ਦੁਕਾਨ ਹੁੰਦੀ ਸੀ। ਉਹ ਦੇਖੋ ਉੱਪਰ ਛੱਜਿਆਂ ਨੂੰ ਵੀ ਲਾਏ ਹੋਏ ਨੇ ਕੁੰਡੇ। ਤਾਇਆ ਜੀ, ਸਤਿ ਸ੍ਰੀ ਅਕਾਲ ਜੀ।
ਬਾਣੀਆਂ ਸੀ, ਬਾਣੀਆਂ।
ਬਾਣੀਆਂ, ਕੀ ਨਾਂ ਤੀ ਜੀ ਇਹਦਾ?
ਬਾਣੀਆਂ ਕਹਿੰਦੇ ਹੁੰਦੇ ਸੀ।
ਅੱਛਾ ਜੀ।
ਇਹ ਗੱਟੇ ਬਣਾਉਂਦਾ ਸੀ, ਗੱਟੇ।
ਅੱਛਾ ਜੀ, ਇੱਥੇ
ਆਪੇ ਆਪੇ ਗੱਟੇ ਬਣਾ ਦਿੰਦਾ ਸੀ।
ਅੱਛਾ ਜੀ, ਉੱਥੇ ਦੁਕਾਨ ਕਰੀ ਹੋਈ ਤੀ ਉਹਦੀ?
ਦੁਕਾਨ ਸੀ ਇੱਥੇ ਗੱਟਿਆਂ ਦੀ।
ਅੱਛਾ ਇਹ ਇਹ ਸੰਤਾਲੀ ਤੋਂ ਪਹਿਲਾਂ ਦੀ?
ਪਹਿਲਾਂ ਦੀ ਹੈ ਇਹ।
ਪਹਿਲਾਂ ਦੀ ਆ, ਅੱਛਾ ਜੀ। ਗੱਟੇ ਜਿਹੜੇ ਜਵਾਕ ਖਾਂਦੇ ਨੇ।
ਗੱਟੇ ਚੀਨੀ ਦੇ ਬਣਾ ਕੇ।
ਅੱਛਾ ਜੀ। ਤੇ ਇਹ ਜਿਹੜਾ ਦਰਵਾਜ਼ਾ ਆਪਣਾ, ਇਹ ਵੀ ਸਰੰਦੀ ਅੜਦਾ?
ਹਾਂ, ਸੰਦੀਪ ਦਾ।
ਇਹ ਹਾਂ, ਇਹ ਵੀ ਤੇ ਉਹ ਤੋਂ ਪਹਿਲਾਂ ਦਾ ਸੰਤਾਲੀ ਤੋਂ?
ਆਹ ਲੈਂਟਰ ਬਾਅਦ ਚ ਪਿਆ। ਬਹੁਤ ਪਹਿਲਾਂ ਦਾ ਹੈ।
ਅੱਛਾ, ਇਹ ਸੰਤਾਲੀ ਤੋਂ ਇਹ ਵੀ ਬਹੁਤ ਪਹਿਲਾਂ ਦਾ ਹੈ ਜੀ।
ਹੂੰ।
ਹਾਂ, ਆਹ ਦੇਖੋ ਜੀ ਤੁਸੀਂ, ਇਹ ਡਿਜ਼ਾਈਨ ਦੇਖੋ ਤੁਸੀਂ, ਆਹ ਕੁੰਡੇ ਉੱਪਰ ਲਾਏ ਹੋਏ ਨੇ ਉਹ ਸਰੀਏ। ਉਹ ਦੇਖੋ, ਮਿਲਦੇ ਆ ਜੀ ਅਗਲੇ।